ਆਪਣਾ ਸਰ, ਆਪਣੀ ਦੁਕਾਨ ਆ ਸਰਾਫਾ ਬਾਜ਼ਾਰ ਚੌਰਸੀ ਗੇਟ ਦੇ ਵਿੱਚ, RK ਦੀ ਹੱਟੀ, ਬਾਲਾ ਜੀ ਫੈਸ਼ਨ ਕੋਲ। ਉੱਥੇ ਰਾਤ ਨੂੰ ਤਕਰੀਬਨ 2 ਵਜੇ ਚੋਰੀ ਹੋਈ ਆ ਤੇ ਜਿਹਦੇ ਵਿੱਚ ਚੋਰੀ ਦੇ ਵਿੱਚ ਆਪਣੇ ਕੋਲ ਦੁਕਾਨ ਦੇ ਵਿੱਚ ਜਿਹੜਾ ਮੋਬਾਈਲ ਰਿਪੇਅਰਿੰਗ ਦੇ ਮੋਬਾਈਲ ਸੀਗੇ 3-4 ਰੁਪਏ ਆਈਫੋਨ, ਉਹ ਲੈ ਗਏ ਆ। ਉਸ ਤੋਂ ਇਲਾਵਾ ਆਪਣੇ ਕੋਲ 30-35 ਹਜ਼ਾਰ ਰੁਪਏ ਨਗਦੀ ਕੈਸ਼ ਸੀਗੇ ਤੇ ਜਿਸ ਦੇ ਨਾਲ 200-250 ਡਾਲਰ ਸੀਗੇ ਤੇ ਉਹ ਵੀ ਲੈ ਗਏ ਸਾਡੇ ਕੋਲ ਇੱਥੋਂ ਦੀ। ਉਸ ਤੋਂ ਇਲਾਵਾ ਮੋਬਾਈਲ ਦੀ ਐਕਸੈਸਰੀ ਜਿਵੇਂ ਕਿ ਚਾਰਜਰ, ਲੀਡਾ, ਮੰਦਰ ਦੇ ਪੈਸੇ, ਗੋਲਕਾ, ਗਊਸ਼ਾਲਾ ਦੀ ਗੋਲਕ, ਦੂਜੀ ਗੋਲਕ, ਸਭ ਵਿੱਚੋਂ ਲੁੱਟ ਕੇ ਲੈ ਗਏ, ਕੁਛ ਨਹੀਂ ਛੱਡਿਆ ਉਹਨਾਂ ਨੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਤਕਰੀਬਨ ਜਿਹੜਾ ਹਾਲੇ ਤੱਕ ਆਪਾਂ ਨੂੰ ਨੁਕਸਾਨ ਪਤਾ ਚੱਲਿਆ, ਤਕਰੀਬਨ 90,000 ਲੱਖ ਦੇ ਵਿੱਚ ਹੋ ਚੁੱਕਾ ਵਾ ਤੇ ਉਸ ਤੋਂ ਇਲਾਵਾ ਹਾਲੇ ਪਤਾ ਚੱਲਦਾ ਵਾ ਕੀ ਕੀ ਹੋਇਆ ਵਾ।
ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਨੂੰ ਕੰਪਲੇਂਟ ਕੀਤੀ ਸੀ 112 ਨੰਬਰ ਤੇ, ਉਹ ਇੱਕ ਵਾਰੀ ਆ ਕੇ ਮੌਕਾ ਦੇ ਗਏ ਉਹ।
ਸੀਸੀਟੀਵੀ ਕੈਮਰੇ ਵਗੈਰਾ ਲੱਗੇ?
ਸੀਸੀਟੀਵੀ ਕੈਮਰੇ ਦੇ ਵਿੱਚ ਉਹ ਆਏ ਆ, ਜਦੋਂ ਦੁਕਾਨ ਦੇ ਪਿੱਛੇ ਇੱਕ ਗੇਟ ਆ, ਅੰਦਰ ਦੀ ਆਏ ਆ ਤੇ ਆਂਦੇ ਸਾਰ ਹੀ ਉਹਨਾਂ ਨੇ ਦੋ ਬੰਦੇ ਸੀ, ਦੋਵਾਂ ਨੇ ਕੈਮਰੇ ਬੰਦ ਕਰ ਦਿੱਤੇ ਆ। ਬਸ ਕੈਮਰੇ ਬੰਦ ਕਰਦੇ ਤੱਕ ਦੀ ਉਹਨਾਂ ਦੀ ਰਿਕਾਰਡਿੰਗ ਆਈ ਉਹਦੇ ਵਿੱਚ।
ਇਹ ਕਿੱਧਰ ਦੀ ਹੈ, ਕੁਝ ਪਤਾ ਲੱਗਾ?
ਇਹ ਆਏ ਦੁਕਾਨ ਦੇ ਸਾਹਮਣੇ ਘਰ ਆ, ਆਪਣੀ ਦੁਕਾਨ ਦੇ ਉੱਪਰ ਵੀ ਇੱਕ ਘਰ ਆ ਜਿਹੜਾ ਕਿ NRI ਦਾ ਹੈਗਾ ਵਾ, ਉਹ ਇੱਥੇ ਰਹਿੰਦੇ ਨਹੀਂਗੇ, ਬੰਦ ਆ। ਉਹ ਉੱਪਰ ਦੀ ਆਏ ਆਪਣੀ ਦੁਕਾਨ ਦੇ ਵਿੱਚ ਨੀਚੇ।
ਜਿਹੜਾ NRI ਦਾ ਘਰ ਹੈਗਾ, ਉੱਥੇ ਵੀ ਨੁਕਸਾਨ ਵਗੈਰਾ ਕੀਤਾ ਕੋਈ?
ਹਾਂਜੀ, ਉੱਥੇ ਵੀ ਸਾਰੇ ਉਹਨਾਂ ਦੇ ਜਿੰਨੇ ਦਰਵਾਜ਼ੇ, 4-5 ਦਰਵਾਜ਼ੇ ਤੋੜ ਕੇ ਕਮਰੇ ਜਿਹਦਾ ਬਾਹਰੋਂ ਦਿਖੇ ਆ ਕਿ ਖਿਲਰਿਆ ਪਿਆ ਸਾਰਾ ਸਮਾਨ ਉਹਨਾਂ ਵਿੱਚ।
ਟੋਟਲ ਕੁਝ ਪਤਾ ਲੱਗਾ ਉਹਨਾਂ ਦਾ ਕਿੰਨਾ ਕੁ ਨੁਕਸਾਨ?
ਨਹੀਂ, ਉਹਨਾਂ ਦਾ ਆਪਾਂ ਦੱਸ ਨਹੀਂ ਸਕਦੇ। ਆਪਣਾ ਜਿਹੜਾ ਤਕਰੀਬਨ 1 ਲੱਖ ਰੁਪਏ ਦੇ ਕਰੀਬ ਹੈਗਾ ਹੀ, ਉਸ ਤੋਂ ਜ਼ਿਆਦਾ ਹੀ ਹੈ, ਘੱਟ ਨਹੀਂ ਹੈਗਾ।
ਪ੍ਰਸ਼ਾਸਨ ਤੋਂ ਕੀ ਮੰਗਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਜਿਹੜੀ ਚੋਰੀ ਹੋਈ ਹੈ, ਸੀਸੀਟੀਵੀ ਸਾਡੇ ਕੋਲ ਹੈਗੀ ਹੈ, ਬੰਦੇ ਦੇ ਕੱਪੜੇ ਪਾਏ ਜਾਂ ਦਿਖ ਰਿਹਾ ਸਭ ਕੁਝ, ਕੀ ਉਹ ਫੜ ਕੇ ਜਿਹੜਾ ਸਾਡਾ ਨੁਕਸਾਨ ਹੋਇਆ ਪੂਰਾ ਕੀਤਾ ਜਾਵੇ।